250 250 250 250 250 250 250।
ਆਲ ਓਵਰ ਸੂਟ 250 250 250, truck ਭਰ ਕੇ ਆ ਗਿਆ।
ਕਹਿੰਦੇ ਬਾਜ਼ਾਰਾਂ ਦੇ ਵਿੱਚ 7-700, ਸਾਡੇ ਕੋਲ ਲੈ ਜਾਓ 700 ਦੇ ਦੋ, ਕੋਈ 1500 ਨਹੀਂ, ਕੋਈ 1200 ਨਹੀਂ, 5-500 ਦੇ ਵਿੱਚ
ਆ ਚੱਕੋ ਜੀ, 12 1300 ਵਾਲਾ 850 ਦਾ ਕਰਤਾ ਜੀ। ਲਓ ਜੀ, ਲਾਤਾ ਮੇਲਾ।
ਆ
ਮਾਰਕੀਟ ਦੇ ਵਿੱਚ 3000 ਤੋਂ ਘੱਟ ਨਹੀਂ, ਬਾਘੇ ਪੁਰਾਣੇ 1000 ਰੁਪਏ ਦਾ ਨਾਲ ਪਿਓਰ ਦਾ ਦੁਪੱਟਾ।
ਦੇ ਰਹੇ ਆ। ਜਿਹੜਾ ਕੱਪੜਾ ਤੁਸੀਂ ਲੈਣਾ ਹੈਗਾ 50,000 ਰੁਪਏ ਦਾ, ਜੇ ਤੁਸੀਂ ਆਫਰ ਵਾਲੇ ਸੂਟ ਲੈਣੇ ਆ ਤਾਂ 50,000 ਵਾਲਾ ਕੱਪੜਾ ਤੁਹਾਨੂੰ ਅਸੀਂ 20,000 ਰੁਪਏ ਦੇ ਦਿਆਂਗੇ। ਕੁੜੀਆਂ ਦੇ ਲੈਣੇ ਆ, ਮਿਡਲ ਏਜ ਲੈਣੇ, ਚਾਹੇ ਬਜ਼ੁਰਗਾਂ ਦੇ ਲੈਣੇ ਆ,
ਪਿਓਰ ਫੋਟੋ ਸੂਟ ਚੈਲੰਜ ਕਰਕੇ ਦਿੰਨੇ ਆ। ਰੇਟ ਚੈੱਕ ਕਰ ਲਓ ਜੀ, ਸਾਡਾ 2000 ਰੁਪਏ ਉੱਤੇ ਲਿਖ ਕੇ ਲਾਇਆ। ਮਾਰਕੀਟ ਦੇ ਵਿੱਚ ਇਹਨਾਂ ਸੂਟਾਂ ਤੇ ਹੁੰਦੀ ਭਾਰੀ ਠੱਗੀ।
ਕੋਈ 2500 3500 ਨਹੀਂ, ਤੁਹਾਨੂੰ ਕੋਈ 1200 1300। ਆ ਵੀ ਤੁਸੀਂ ਚੈੱਕ ਕਰ ਲਓ, ਤੁਹਾਨੂੰ ਸਿਰਫ 1500 ਰੁਪਏ ਦੇ ਵਿੱਚ ਰੈਡੀਮੇਡ ਸੂਟ ਮਿਲ ਜਾਣਾ। ਤੁਸੀਂ ਸ਼ਰਾਰੇ ਗਰਾਰੇ ਇਦਾਂ ਦੇ ਗਾਊਨ ਡਰੈਸਾਂ 250 250 250 250 250
250 ਰੁਪਏ ਆ ਗਿਆ ਜੀ, ਲਾਤਾ ਮੇਲਾ ਬਾਘੇ ਪੁਰਾਣੇ ਦੇ ਵਿੱਚ। ਆਲ ਓਵਰ ਸੂਟ ਨਾਲ ਪਿਓਰ ਦਾ ਦੁਪੱਟਾ ਲਾ ਕੇ ਭਾਜੀ, ਪਿਓਰ ਦਾ ਦੁਪੱਟਾ, ਆਲ ਓਵਰ ਸੂਟ 250 250 250, ਟਰੱਕ ਭਰ ਕੇ ਆ ਗਿਆ।
ਸੂਟ।
ਆ ਚੱਕੋ ਜੀ, ਮੈਚਿੰਗ ਸੂਟ ਤੇ ਵੀ ਲਾਤਾ ਮੇਲਾ ਬਾਜ਼ਾਰ ਦੇ ਵਿੱਚ 700 ਦਾ ਇੱਕ। MATU SHREE DASTAR ਨੇ ਸਟਾਕ ਕਰਨਾ ਵੇਲਾ 350 ਦਾ।
ਸਲੋ ਜੀ, ਜਿਹੜੇ ਕਹਿੰਦੇ ਬਾਜ਼ਾਰਾਂ ਦੇ ਵਿੱਚ 7-700, ਸਾਡੇ ਕੋਲ ਲੈ ਜਾਓ 700 ਦੇ ਦੋ, 350 ਦਾ ਸੂਟ। ਸਾਰੇ ਡਿਜ਼ਾਈਨਰ ਪੀਸ ਚੈੱਕ ਕਰ ਲਓ, ਕੋਈ 1500 ਨਹੀਂ, ਕੋਈ 1200 ਨਹੀਂ, 5-500 ਦੇ ਵਿੱਚ ਲੈ ਜਾਓ ਜੀ, 5-500 ਚ।
ਗਰਮੀ ਦੇ ਵਿੱਚ ਤੁਹਾਡੇ ਨਾਲ ਨਹੀਂ ਹੋਣ ਦੇਣੀ ਲੁੱਟਾ। ਚੈੱਕ ਕਰੋ ਲਿਸ਼ਕ ਦੇ ਸੂਟ, ਰੇਟ ਕਿੰਨਾ? 650। ਲਓ ਜੀ, ਆ ਗਏ ਸੋਲੋ ਪੀਸ ਆ ਗਏ ਜਾਮ ਕਾਟਨ ਦੇ। ਬਾਜ਼ਾਰ ਦੇ ਵਿੱਚ ਜਾਮ ਦਾ ਸੂਟ ਹੈ ਜੀ, ਮਾਰਕੀਟ ਦੇ ਵਿੱਚ 3000 ਤੋਂ ਘੱਟ ਨਹੀਂ, ਬਾਘੇ ਪੁਰਾਣੇ 1000 ਰੁਪਏ ਦਾ ਨਾਲ ਪਿਓਰ ਦਾ ਦੁਪੱਟਾ।
ਕੁੜੀਆਂ ਦੇ ਲੈਣੇ ਆ, ਮਿਡਲ ਏਜ ਲੈਣੇ, ਚਾਹੇ ਬਜ਼ੁਰਗਾਂ ਦੇ ਲੈਣੇ ਆ।
ਧਾਗੇ ਦਾ ਕੰਮ ਆ, ਮਾਰਕੀਟ ਦੇ ਵਿੱਚ ਹੁੰਦੀ ਲੁੱਟ। ਆ ਗਰਮੀਆਂ ਦੇ ਵਿੱਚ ਰੇਟ ਉੱਤੇ ਲੈ ਕੇ ਲਾਤੇ ਜੀ, ਰੇਟ ਉੱਤੇ ਲੈ ਕੇ ਲਾਤੇ।
ਆ ਵੀ ਚੈੱਕ ਕਰ ਲਓ ਜੀ, ਭਾਵੇਂ ਤੁਸੀਂ ਦੇਣ ਲੈਣ ਲਈ ਕੱਪੜਾ ਲੈਣਾ, ਭਾਵੇਂ ਤੁਸੀਂ ਆਪਣੇ ਲੈਣਾ, ਹਰ ਇੱਕ ਸੂਟ ਦੇ ਉੱਤੇ ਰੇਟ ਲਿਖਿਆ ਆ, ਸੁਪਰ ਚੀਜ਼ਾਂ। ਸੋ ਆ ਵੀ ਚੈੱਕ ਕਰ ਲਓ ਜੀ, 25-2500 ਵਾਲੇ ਬੁਟੀਕਾਂ ਵਾਲੇ ਸੂਟ ਕਰਤੇ 1-1000 ਚ।
ਪਿਓਰ ਫੋਟੋ ਸੂਟ ਚੈਲੰਜ ਕਰਕੇ ਦਿੰਨੇ ਆ, 1500, 2000, 3000 ਲੈਂਦੇ ਆ। ਆ 1000 ਰੁਪਏ ਜਿਹੜਾ ਮਰਜ਼ੀ ਦੇਣਾ, ਆ ਵੀ 1000। ਆ ਚੱਕੋ ਜੀ, ਇਹ ਵੀ ਫੋਟੋ ਵਾਲਾ ਆ ਵੀ 1000। ਮੇਰੀ ਭੈਣੇ ਗੱਲ ਸੁਣ ਲੈ, ਇਹ ਬੁਟੀਕ ਸੂਟ ਹੈ, ਬਾਜ਼ਾਰ ਚੋਂ ਤੂੰ 3-3000, 25-2500, 22-2200 ਦੇ ਲੈਣੀ ਆ। ਆ ਫੋਟੋਆਂ ਦਿਖਾ ਦਿਖਾ ਕੇ ਕਰਦੇ ਤੇਰੇ ਨਾਲ ਲੁੱਟ, ਪਰ MATU SHREE DASTAR ਲੱਗ ਗਿਆ 1000 ਰੁਪਏ ਦਾ ਮੇਲਾ। ਆ ਵੀ ਚੱਕੋ ਜੀ।
ਜਿਹੜਾ ਕੱਪੜਾ ਤੁਸੀਂ ਲੈਣਾ ਹੈਗਾ 50,000 ਰੁਪਏ ਦਾ, ਜੇ ਤੁਸੀਂ ਆਫਰ ਵਾਲੇ ਸੂਟ ਲੈਣੇ ਆ ਤਾਂ 50,000 ਵਾਲਾ ਕੱਪੜਾ ਤੁਹਾਨੂੰ ਅਸੀਂ 20,000 ਰੁਪਏ ਦੇ ਦਿਆਂਗੇ। 2500 3500 ਨਹੀਂ, ਤੁਹਾਨੂੰ ਕੋਈ 1200 1300। ਆ ਵੀ ਤੁਸੀਂ ਚੈੱਕ ਕਰ ਲਓ, ਤੁਹਾਨੂੰ ਸਿਰਫ 1500 ਰੁਪਏ ਦੇ ਵਿੱਚ ਰੈਡੀਮੇਡ ਸੂਟ ਮਿਲ ਜਾਣਾ। ਤੁਸੀਂ ਸ਼ਰਾਰੇ ਗਰਾਰੇ ਇਦਾਂ ਦੇ ਗਾਊਨ ਡਰੈਸਾਂ, ਵਨ ਪੀਸ ਡਰੈਸਾਂ ਲੈਣੀਆਂ, ਇਹਦੇ ਵਿੱਚ ਵੀ ਬਹੁਤ ਸਾਰੀਆਂ ਆਫਰਾਂ ਆ।
ਭਾਜੀ 12 1300 ਤਾਂ ਹੈਗਾ ਹੀ ਆ। ਚੱਕੋ ਜੀ, 12 1300 ਵਾਲਾ 850 ਦਾ ਕਰਤਾ ਜੀ। ਲਓ ਜੀ, ਲਾਤਾ ਮੇਲਾ ਇਹਦੇ ਤੇ ਵੀ।
ਆ ਲਓ, ਆ ਵੀ ਇੱਕ ਆਫਰ ਲਾਤੀ ਜੀ, ਜਿਹੜਾ ਤੁਸੀਂ 2500 3000 ਦਾ ਲੈਣਾ, ਇੱਥੇ 850 ਚ ਲੈ ਜਾਓ ਤੁਸੀਂ।
ਲਓ ਜੀ ਭਾਜੀ, 6-600, 7-700 ਰੁਪਿਆ ਸੂਟਾਂ ਦੀ ਸਵਾਈ ਹੈ, ਪਰ MATU SHREE DASTAR 850। ਆ ਚੈੱਕ ਕਰੋ ਜੀ, ਸੂਟਾਂ ਦੇ ਡਿਜ਼ਾਈਨ ਦੇਖੋ ਜੀ, ਕੋਈ 1200 ਦਾ, ਕੋਈ 1300 ਦਾ, ਇਦਾਂ ਲੈ ਜਾਓ 1500 1700 ਰੁਪਿਆ ਨਾਲ ਸੂਟ ਬਣਿਆ ਬਣਾਇਆ।
ਲਾਈਨਿੰਗ ਲੱਗੀ ਹੋਈ, ਡਿਜ਼ਾਈਨ ਤੁਹਾਡੇ ਪਸੰਦ ਦਾ, ਪ੍ਰਿੰਟਡ ਆਈਟਮਾਂ ਆ ਗਈਆਂ। ਮੇਲਾ ਲੱਗ ਚੁੱਕਿਆ ਮੇਲਾ ਭਾਜੀ। ਗਾਹਕਾਂ ਨੂੰ ਕਹਿੰਦੇ ਆ, ਉਹ ਲੋਕੋ ਸਮਝੋ, ਬਾਘਾ ਪੁਰਾਣਾ ਬਾਰ-ਬਾਰ ਆ ਜਾਓ, ਮੇਲਾ ਲੱਗ ਗਿਆ, ਉਹਦਾ ਫਾਇਦਾ ਲੈ ਲਓ।
ਦੇਖੋ, ਸਾਈਜ਼ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ, ਰੰਗ ਵੀ ਤੁਹਾਨੂੰ ਸਾਰੇ ਮਿਲ ਜਾਣੇ ਆ, ਰੇਟ ਬਾਜ਼ਾਰ ਨਾਲੋਂ ਬਹੁਤ ਘੱਟ ਕਰਤੇ ਆ। ਸੋ ਛੇਤੀ ਪਹੁੰਚ ਜਾਓ ਬਾਘਾ ਪੁਰਾਣਾ ਮੋਗਾ ਰੋਡ ਤੇ MATU SHREE DASTAR ਦੇ ਸਟੋਰ ਤੇ, ਜਿੱਥੇ ਸੂਟ, ਸ਼ਰਾਰੇ, ਗਰਾਰੇ, ਗੌਨ, ਡਰੈਸਾਂ, ਕੁੜਤੇ ਪਜਾਮੇ, ਸ਼ੇਰਵਾਨੀਆਂ, ਬਲੇਜ਼ਰ, ਬਾਸਕਟਾਂ, ਪੱਗਾਂ, ਹਰ ਇੱਕ ਵੈਰਾਈਟੀ ਇੱਕੋ ਛੱਤ ਤੇ ਮਿਲ ਜਾਂਦੀ ਹੈ। ਬਾਰ-ਬਾਰ ਰਿਸਪੌਂਸਿਬਿਲਟੀ ਕਿਸ ਚੀਜ਼ ਦੀ ਆ? ਅਸੀਂ ਨੰਬਰ 1 ਹੈਗੇ ਕੱਪੜੇ ਦੀ ਕੁਆਲਿਟੀ 'ਚ, ਨੰਬਰ 1 ਹੈਗੇ ਆ ਸਟਿਚਿੰਗ ਦੇ ਵਿੱਚ, ਨੰਬਰ 1 ਹੈਗੇ ਵੀ ਜੋ ਸਾਡੇ ਰੇਟ ਆ ਉਹ ਕਿਸੇ ਤੋਂ ਨਹੀਂ ਦੇ ਹੋਣੇ। ਸੋ ਤੁਸੀਂ ਆਉਣ ਤੋਂ ਪਹਿਲਾਂ ਫੋਨ ਕਰਨਾ ਤਾਂ ਇਸ ਨੰਬਰ ਤੇ ਫੋਨ ਵੀ ਕਰ ਸਕਦੇ ਆ। ਕੋਈ ਹੋਰ ਜਾਣਕਾਰੀ ਲੈਣੀ ਆ ਤਾਂ ਵੀ ਇੱਥੇ ਗੱਲ ਕਰ ਸਕਦੇ ਆ। ਕੈਮਰਾਮੈਨ ਓਮ ਸੰਧੀ ਨਾਲ ਹਰਦੀਪ ਸਿੰਘ ਤੱਗੜ, Saanjh TV, ਬਾਘਾ ਪੁਰਾਣਾ।